ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ, ਹੋਰ ਸੁਣਾਓ? ਤਾਂ ਬਾਕੀ ਸਾਡੇ ਨਾਲ ਅੱਜ ਬਹੁਤ ਅਹਿਮ ਜਾਣਕਾਰੀ ਸਾਂਝੀ ਕਰਨੀ ਹੈ ਵੱਡੇ ਭਾਈ, ਵੀ ਇਹਨੂੰ ਤੁਸੀਂ ਸੱਚ ਵਾਲੀ ਗੱਲ ਤਾਂ ਇਹ ਹੈ ਵੀ ਮਜ਼ਾਕ 'ਚ ਨਾ ਲਿਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਆਪਦੇ ਸਟੇਟਸ ਵੀ ਲਾਇਓ, ਕੋਈ ਵੀਡੀਓ ਦੇਖੂ ਕਿਸੇ ਦਾ ਭਲਾ ਹੋ ਜਾਂਦਾ। ਬਿਮਾਰੀ ਜਿਹੜੀ ਹੁਣ ਤੁਹਾਨੂੰ ਪਤਾ ਹੀ ਆ ਵੀ ਕੁਛ ਦਿਨਾਂ ਦੇ ਵਿੱਚ ਇੱਕਦਮ ਕੋਈ ਵਾਇਰਸ ਫੈਲ ਰਿਹਾ ਪਸ਼ੂਆਂ ਦੇ ਵਿੱਚ, ਮੱਝਾਂ ਗਾਵਾਂ ਦੇ ਵਿੱਚ, ਜਿਹਦੇ ਨਾਲ ਜ਼ਿਆਦਾ ਮਤਲਬ ਪਸ਼ੂਆਂ ਦੀ ਜਿਹੜੀ ਕਾਫੀ ਨੁਕਸਾਨ ਹੋਈ ਜਾਂਦਾ ਹੈ। ਠੀਕ ਹੈ, ਜਿਵੇਂ ਇੱਕ ਘਰ ਦੇ ਵਿੱਚ ਜੇ ਦੋ ਚਾਰ ਪਸ਼ੂ ਹੈ, ਉਹ ਵੀ ਡੈਥ ਹੋ ਗਈ ਜੀ, ਡੈੱਡ ਹੋ ਗਏ। ਠੀਕ ਹੈ ਜੀ, ਕਿਸੇ ਦੇ ਇੱਕ ਹੈ, ਦੋ ਹੈ, ਕਿਸੇ ਦੇ ਪੰਜ ਦਸ, ਉਹਨਾਂ ਚੋਂ ਅੱਧ ਖਤਮ ਹੋ ਗਿਆ, ਅੱਧ ਮਤਲਬ ਜੂਝੀ ਜਾਂਦੇ ਆ ਨਾ। ਨਾਲ ਦੀ ਨਾਲ ਪੈਸਾ ਲੱਗੀ ਜਾਂਦਾ ਤੇ ਨਾਲ ਦੀ ਨਾਲ ਜਿਹੜੇ ਜਾਨਵਰ ਆ ਲੱਖਾਂ ਰੁਪਈਆਂ ਦੇ ਘਰਾਂ ਤੋਂ ਤੁਰੀ ਜਾਂਦੇ ਆ, ਤਾਂ ਉਹ ਬੜਾ ਇੱਕ ਦੁੱਖ ਦੀ ਗੱਲ ਹੈ ਜੀ। ਜਿਹੜਾ ਇਹ ਕੇਸ ਆ ਜੀ, ਇਹ ਪਿੰਡ ਸੂਚ ਹੈ ਜੀ, ਬਾਲਿਆਂ ਵਾਲੀ ਭੂੰਦੜ ਦੇ ਕੋਲੇ ਆ, ਸਾਡਾ ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਮੇਰਾ ਜ਼ਿਲ੍ਹਾ ਵੀ ਬਠਿੰਡਾ ਹੀ ਹੈ। ਇਹ ਸਮਝ ਲਓ ਸਾਡੇ ਪਿੰਡ ਉਰੇ ਨੂੰ ਆ ਗਏ ਬਰਨਾਲੇ ਵਾਲੀ ਸਾਈਡ ਨੂੰ, ਇਹ ਜਦੋਂ ਰਾਮਪੁਰਾ ਟੱਪ ਕੇ ਪਰੇ ਨੂੰ ਮੌੜਾਂ ਵਾਲੀ ਸਾਈਡ ਨੂੰ ਜਾਂਦੇ ਆ, ਉਧਰ ਨੂੰ ਪਿੰਡ ਆ ਜਾਂਦੇ ਆ, ਸੂਚ ਪਿੰਡ ਆ ਜੀ।
ਡੈਕ ਸੂਚ ਵੀ ਕਹਿੰਦੇ ਆ।
ਹਾਂ, ਡਿੱਕ ਸੂਚ ਕਹਿ ਦਿੰਦੇ ਆ, ਭੂੰਦੜ, ਬਾਲਿਆਂ ਵਾਲੀ, ਇੱਧਰ ਨੂੰ ਸਾਰੇ ਪਿੰਡ ਇਕੱਠੇ ਹੀ ਆ ਜਾਂਦੇ ਆ। ਤਾਂ ਉੱਥੇ ਅਚਾਨਚੱਕ ਵੀ ਪਿੰਡ ਦੇ ਵਿੱਚ ਕੋਈ ਵਾਇਰਸ ਫੈਲ ਰਿਹਾ ਸਭ ਤੋਂ ਪਹਿਲਾਂ, ਤੇ ਅੱਜ ਕਾਫੀ ਦਿਨਾਂ ਦੀ ਗੱਲ ਹੈ। ਤੇ ਜਿਵੇਂ ਸਾਡੇ ਇੱਧਰ ਮਗਰ ਵੀ ਰਿਸ਼ਤੇਦਾਰੀ ਸੀ ਇਹਨਾਂ ਦੀ ਭੂਆ, ਉਹਨਾਂ ਦੇ ਵੀ ਦੋ ਮੱਝਾਂ ਰੱਖੀਆਂ ਸੀ, ਉਹ ਵੀ ਖਤਮ ਹੋ ਗਈਆਂ ਦੋਨੇ ਦੇ ਦੋਨੇ। ਕਿਸੇ ਦੀਆਂ ਪੰਜ ਪਸ਼ੂ, ਚਾਰ ਪਸ਼ੂ, ਇੱਕ ਦਿਨ ਦੇ ਵਿੱਚ ਪੈਂਤੀ ਤੋਂ ਛੱਤੀ ਪਸ਼ੂ ਮਰਨ ਦੀ ਖਬਰ ਜਿਹੜੀ ਆ ਰਹੀ ਹੈ ਸਾਹਮਣੇ। ਸਭ ਤੋਂ ਪਹਿਲਾਂ ਇਹ ਚੀਜ਼ ਮੈਨੂੰ ਚੰਚਲ ਨੇ ਦੱਸਿਆ ਸੀ, ਕੁਰੂਕਸ਼ੇਤਰ ਮੇਲੇ ਤੇ ਸੀ ਜਾਣ ਤੋਂ ਦੋ ਕੁ ਦਿਨ ਪਹਿਲਾਂ। ਉਹ ਕਹਿੰਦਾ ਵੀ ਮੈਂ ਨਹੀਂ ਜਾ ਸਕਦਾ, ਕੋਈ ਫਾਰਮ 'ਚ ਬਿਮਾਰੀ ਆ ਗਈ, ਛੇ ਸੱਤ ਪਸ਼ੂ ਮਰ ਗਏ ਤੇ ਛੇ ਸੱਤ ਬਹੁਤ ਸੀਰੀਅਸ ਹੈ। ਠੀਕ ਹੈ, ਉਦੋਂ ਚਲ ਐਂ ਹੁੰਦਾ ਵੀ ਇੱਕ ਅੱਧੇ ਫਾਰਮ 'ਚ ਕੋਈ ਪ੍ਰੋਬਲਮ ਆ ਗਈ ਹੋਊ, ਟਿੱਕਾ ਆ ਗਿਆ ਹੋਊ, ਪਰ ਉਹ ਕਾਫੀ ਦੋ ਚਾਰ ਬੰਦਿਆਂ ਦੇ ਆਈਆਂ ਉਧਰ, ਚੰਚਲ ਵਰਗਿਆਂ ਨੂੰ ਪਤਾ ਸੀ, ਚਲੋ ਉਧਰ ਸੁੱਖ ਸਾਂਦ ਰਹੀ। ਹੁਣ ਅੱਜ ਵਾਲੇ ਜੇ ਤੁਸੀਂ ਮੈਸੇਜ ਕੱਢ ਕੇ ਦੇਖੋਗੇ ਫੇਸਬੁੱਕ ਤੇ ਵੀ ਮੇਰੇ ਪੇਜ ਤੇ ਜਾਵੋਗੇ, ਉਹਦੇ ਵਿੱਚ ਵੀ ਕਾਫੀ ਇੱਕ ਮਲੇਰਕੋਟਲੇ ਕੰਨੀ ਵੀ ਦੱਸਿਆ, ਪਟਿਆਲੇ ਜੇਲ੍ਹ ਦੇ ਵਿੱਚ ਵੀ ਆਇਆ, ਤਾਂ ਗੁਰਧਿਆਨ ਸਿੰਘ ਜਿਹੜਾ ਹਰਿਆਣੇ ਦੇ ਵਿੱਚ, ਉਹਨੇ ਹਰਿਆਣੇ ਦਾ ਵੀ ਦੱਸਿਆ ਕਿਸੇ ਗਾਉਂ ਦੇ ਵਿੱਚ ਹੈ, ਤੇ ਇੱਧਰ ਜਿਵੇਂ ਮੈਂ ਦੱਸਿਆ ਬਠਿੰਡੇ ਦੇ ਵਿੱਚ। ਠੀਕ ਹੈ, ਇਹ ਜ਼ਿਆਦਾ ਬਿਮਾਰੀ ਹੈ, ਜ਼ਿਆਦਾ ਭਿਆਨਕ ਬਿਮਾਰੀ ਹੈ। ਵੀ ਇਹਦੇ ਲਈ ਤੁਸੀਂ ਆਏ ਆ ਵੀ ਹਜੇ ਪਤਾ ਕੁਛ ਨਹੀਂ ਲੱਗਿਆ ਵੀ ਇਹ ਗਲ ਘੋਟੂ ਦਾ ਕੇਸ ਹੈ, ਕੋਈ ਮੂੰਹ ਖੁਰ ਦੇ ਕੇਸ ਹੈ, ਕੀ ਕੇਸ ਹੈ। ਹੁਣ ਜਿਹੜੀ ਟੀਮ ਅੱਜ ਸਾਰੀ ਸੂਚ ਪਿੰਡ, ਅੱਜ ਬਠਿੰਡੇ ਤੋਂ ਟੀਮ ਹੈ, ਚੰਡੀਗੜ੍ਹ ਤੋਂ ਟੀਮ ਆ, ਲੁਧਿਆਣਾ ਤੋਂ ਟੀਮ ਆ, ਯਾਨੀ ਕਿ ਜਿਹੜੀਆਂ ਡਾਕਟਰਾਂ ਦੀਆਂ ਟੀਮਾਂ ਉਹ ਸਾਰੀਆਂ ਆ ਰਹੀਆਂ ਜੀ। ਤੇ ਜਿਹੜੀਆਂ ਅੱਜ ਟੀਮਾਂ ਆਉਣਗੀਆਂ ਸਾਰੀਆਂ ਉਹ ਪਤਾ ਕਰਨਗੀਆਂ, ਠੀਕ ਹੈ, ਵੀ ਭਾਈ ਇਹਨਾਂ ਨੂੰ ਬਿਮਾਰੀ ਹੈ ਜਿਹੜੀ ਹਕੀਕਤ ਦੇ ਵਿੱਚ ਜਿਹੜਾ ਇਲਾਜ ਹੋ ਸਕੇ ਵੀ ਬਿਮਾਰੀ ਹੈ ਕੀ ਹੈ। ਤਾਂ ਇਸ ਲਈ ਸਾਵਧਾਨ ਰਹੋ, ਇੱਕ ਦੂਜੇ ਦੇ ਫਾਰਮਾਂ ਦੇ ਵਿੱਚ ਘੱਟ ਨਿਕਲੋ, ਜੇ ਨਿਕਲਣਾ ਤਾਂ ਯਾਰ ਦੋਸਤ ਨੂੰ ਮਿਲ ਕੇ, ਮਤਲਬ ਜੇ ਫਰੈਸ਼ ਆ ਤੁਹਾਡੇ ਜਾਨਵਰ ਤਾਂ ਉਸ ਹਿਸਾਬ ਨਾਲ ਹੀ ਮਿਲੋ। ਤੇ ਜੇ ਕੁਦਰਤੀ ਐ ਮੰਨ ਲਓ ਵੀ ਤੁਹਾਡੇ ਸਹੀ ਹੈ ਤਾਂ ਅਗਲੇ ਦੇ ਮੂਹਰਲੇ ਦੇ ਬਿਮਾਰ ਹੋਣਗੇ ਤਾਂ ਤੁਸੀਂ ਆਪਦੇ ਫਾਰਮ ਰਗੜ ਦੋਗੇ।
ਇੱਕ ਦੂਜੇ ਦੇ ਪਸ਼ੂਆਂ 'ਚ ਨਾ ਵੜੋ।
ਹਾਂ, ਵੀ ਇੱਕ ਦੂਜੇ ਦੇ ਪਸ਼ੂਆਂ 'ਚ ਨਾ ਵੜੋ, ਕੋਈ ਬੁਖਾਰ ਬਖੂਰ ਮਾੜਾ ਮੋਟਾ ਚੱਲਦਾ ਮਿੱਤਰੋ, ਇੱਕ ਵਾਰੀ ਬਚਤ ਰੱਖ ਲਓ, ਕੁਛ ਨਹੀਂ ਹੁੰਦਾ, ਯਾਰੀ ਹੁੰਦੀ ਆ ਪਸ਼ੂ ਤਾਂ ਆਪਾਂ ਇੱਕ ਦੂਜੇ ਤੋਂ ਵੀਡੀਓ ਮੰਗਾ ਕੇ ਵੀ ਦੇਖ ਲਾਂਗੇ, ਦਸ ਦਿਨਾਂ ਨੂੰ ਜਾ ਵੜਾਂਗੇ। ਹਾਂ, ਊਂ ਯਾਰ ਦੋਸਤ ਕੋਲੇ ਕੁਦਰਤੀ ਜੇ ਬਿਮਾਰੀ ਹੈ ਨਹੀਂ, ਗੱਲਾਂ ਬਾਤਾਂ ਕਰਨੀਆਂ ਯਾਰ ਦੋਸਤ ਨਾਲ ਗੱਲਾਂ ਬਾਤਾਂ ਕਰਕੇ ਮੁੜਿਓ। ਤੇ ਬਾਕੀ ਜਿਹੜੀ ਕਲੀ ਆ, ਕਲੀ ਹੁਣ ਮੈਂ ਆਮ ਪਿੰਡਾਂ ਦੇ ਵਿੱਚ ਵੀ ਦੇਖਿਆ ਲਾਈਨ ਖਿੱਚ ਦਿੰਦੇ ਆ ਕਲੀ ਦੀ, ਲਾਈਨ ਨਹੀਂ ਖਿੱਚੀ ਦੀ ਹੁੰਦੀ ਕਲੀ ਦੀ। ਲਾਈਨ ਨੂੰ ਆਪਾਂ ਕਿਹੜਾ ਕੀੜੀਆਂ ਰੋਕਣੀਆਂ ਜੀ, ਵਾਇਰਸ ਰੋਕਣਾ, ਠੀਕ ਹੈ, ਉਹ ਤਾਂ ਕੀੜੀਆਂ ਖਿੱਚਣ ਵਾਲਾ ਕੰਮ ਕਰਦੇ ਨੇ ਲਾਈਨ ਖਿੱਚ ਕੇ। ਲਾਈਨ ਕਲੀ ਘੱਟੋ ਘੱਟ ਪੰਜ ਫੁੱਟ ਦੇ ਵਿੱਚ ਪਾਉਣੀ ਚਾਹੀਦੀ ਆ, ਵੀ ਜੇ ਤੁਹਾਡੇ ਘਰੇ ਗੱਡੀ ਵੜੇ ਤਾਂ ਉਹਦਾ ਵੀ ਟਾਇਰ ਦੋ ਵਾਰੀ ਉੱਤੋਂ ਦੀ ਘੁੱਕ ਕੇ ਲੰਘੇ ਅੰਦਰ, ਸਾਰੇ ਦਾ ਸਾਰਾ ਟਾਇਰ ਜਾਣੀ ਕਿ ਕਲੀ ਦੇ ਉੱਤੋਂ ਦੀ ਘੁੱਕ ਕੇ ਲੰਘੇ। ਜੇ ਬੰਦਾ ਆਵੇ, ਬੰਦੇ ਤੋਂ ਸਾਲ ਨਾ ਵੱਜੇ ਕਲੀ ਉੱਤੋਂ ਦੀ, ਭਾਵੇਂ ਦੀ ਉਹਦੇ ਕਾਲੇ ਬੂਟ ਪਾਏ ਵੇ ਆ, ਪਰ ਬੰਦੇ ਨੂੰ ਕਲੀ ਦੇ ਉੱਤੋਂ ਦੀ ਦੋ ਵਾਰੀ ਉਹਦੇ ਪੈਰ ਟੱਕਣ ਪੰਜ ਫੁੱਟ ਚ ਪਲਾਂਗ ਭਰੇ ਨਾ, ਤਾਂ ਦੋਨੇ ਬੂਟ ਥੱਲੇ ਲੱਗਣ, ਫੇਰ ਜਾ ਕੇ ਵਾਇਰਸ ਖਤਮ ਹੁੰਦਾ, ਘਰੇ ਨਹੀਂ ਵੜਦਾ। ਠੀਕ ਆ, ਆਪਾਂ ਆਮ ਦੇਖਿਆ ਲਖੀਰ ਮਾਰ ਦਿੰਦੇ ਆ ਵੀ ਪਤਾ ਨਹੀਂ ਬਿਮਾਰੀ ਨੂੰ ਬਚਾ ਦੂ ਲਖੀਰਾਂ, ਤਾਂ ਇਸ ਕਰਕੇ ਆ ਵੀ ਸਾਰੇ ਜਾਣੇ ਭਰਾ ਇਹਨੂੰ ਸਰਸਰੀ ਨਾਲ ਗੱਲ ਸਮਝੋ। ਕੋਈ ਵੀ ਮਰਜ਼ੀ ਜਿਹੜਾ ਡਿੱਕ ਸੂਚ ਹੈ ਉਹ ਫੋਨ ਲਾ ਸਕਦੇ ਆ, ਕੋਈ ਸਰਪੰਚ ਨੂੰ ਪੁੱਛ ਸਕਦੇ ਆ, ਤੁਸੀਂ ਹੋਰ ਵੀ ਪੁੱਛ ਸਕਦੇ ਆ, ਕੋਈ ਰਿਸ਼ਤੇਦਾਰੀਆਂ ਹੁੰਦੀਆਂ, ਵੀ ਇਹਨੂੰ ਮਜ਼ਾਕ 'ਚ ਨਾ ਲਿਓ। ਤੇ ਇੱਕ ਤੁਸੀਂ ਬਾਈ ਜੀ ਵੈਕਸੀਨ, ਮੈਨੂੰ ਅੱਜ ਹੁਣ ਵੀ ਫੋਨ ਆਈ ਜਾਂਦੇ ਮੇਰੀਆਂ ਵੀਡੀਓ ਸੁਣ ਕੇ ਜਿਹੜੀ ਫੇਸਬੁੱਕ ਤੇ ਲਾਈਵ ਹੋਇਆ ਸੀ, ਕਹਿੰਦੇ ਬਾਈ ਵੈਕਸੀਨ ਹੁਣ ਕਰਵਾ ਦਈਏ। ਕਰਵਾ ਦਿਓ ਬਾਈ ਜਿਹੜੇ ਰਹਿੰਦੇ ਆ। ਸਰਕਾਰੀ ਹਸਪਤਾਲਾਂ ਦੇ ਵਿੱਚ ਦੇਖੋ ਹਰ ਵਾਰੀ ਸਰਕਾਰ ਕਿੰਨਾ ਜ਼ੋਰ ਲਾਉਂਦੀ ਆ, ਦੋ ਵਾਰੀ ਵੈਕਸੀਨ ਆਉਂਦੀ ਆ ਮੂੰਹ ਖੁਰ ਦੀ ਤੇ ਗਲ ਘੋਟੂ ਦੀ। ਬੱਕਰੀਆਂ ਵਾਲਿਆਂ ਨੂੰ ਬੱਕਰੀਆਂ ਵਾਲਿਆਂ ਦੀ ਆਉਂਦੀ ਆ ਵੈਕਸੀਨ। ਇਹ ਸਭ ਤੋਂ ਜ਼ਿਆਦਾ ਰੀਜਨ ਹੀ ਮਾੜਾ ਕੰਮ ਹੀ ਇੱਥੋਂ ਪੈਂਦਾ। ਠੀਕ ਹੈ ਜੀ। ਜਿਹੜੇ ਤਾਂ ਵੱਡੇ ਫਾਰਮ ਉਹਨਾਂ ਦਾ ਪਤਾ ਵੀ ਵੱਧ ਤੋਂ ਵੱਧ ਦੋ ਦਿਨ ਦੁੱਧ ਟੁੱਟ ਜਾਊਗਾ। ਜਿੱਥੇ ਕੁਆਂਟਲ ਦੁੱਧ ਆ ਜਾਂਦਾ ਉੱਥੇ ਨੱਬੇ ਕਿਲੋ ਜਾ ਵੜੂ ਇੱਕ ਡੰਗ ਦਾ, ਦਸ ਵੀਹ ਕਿਲੋ ਨਾਲ ਦੋ ਹਜ਼ਾਰ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਦੋ ਦਿਨ ਟੁੱਟ ਜੂ, ਚਾਰ ਪੰਜ ਹਜ਼ਾਰ ਦਾ ਟੁੱਟ ਜੂ। ਪਰ ਉਹਨਾਂ ਨੂੰ ਪਤਾ ਜੇ ਨੁਕਸਾਨ ਆ ਗਿਆ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਜਿਹੜੇ ਆਮ ਘਰਾਂ ਦੇ ਵਿੱਚ ਆਪਾਂ ਪਸ਼ੂ ਪਾਲਕ ਆ ਦੋ ਚਾਰ ਆ, ਬਿਮਾਰੀ ਵੀ ਉਹਨਾਂ ਦੇ ਘਰਾਂ 'ਚ ਸ਼ੁਰੂ ਹੁੰਦੀ ਹੈ ਬਾਈ ਜੀ, ਕਿਉਂਕਿ ਉਹਨਾਂ ਦੀ ਕੋਈ ਸੇਫਟੀ ਨਹੀਂ ਹੁੰਦੀ। ਜੇ ਕੋਈ ਟੀਕਾ ਲਵਾਉਣ ਦੀ ਗੱਲ ਕਰ, ਨਾ ਨਾ ਸਾਡੀ ਤਾਂ ਗੱਭਣ ਮੱਝ ਹੈ ਜੀ, ਨਹੀਂ ਨਹੀਂ ਬਾਈ ਦੁੱਧ ਟੁੱਟ ਜੂ, ਸਾਡਾ ਤਾਂ ਦੁੱਧ ਹੀ ਅੱਗੇ ਕਰਨਾ ਬਸ। ਉੱਥੇ ਹੀ ਬਿਮਾਰੀਆਂ ਪੈਂਦੀਆਂ ਜਿਹੜੀਆਂ ਐਂ ਕਹਿੰਦੇ ਆ। ਦੁੱਧ ਟੁੱਟਦਾ ਪਸ਼ੂ ਬੁਖਾਰ ਵੀ ਹੋ ਜਾਂਦਾ ਹੁੰਦਾ ਮਾੜਾ ਮੋਟਾ, ਇਹ ਕੋਈ ਬਾਹਲੀਆਂ ਵੱਡੀਆਂ ਚੀਜ਼ਾਂ ਨਹੀਂ। ਜੇ ਅੱਜ ਵੈਕਸੀਨ ਕਰਵਾ ਲਈ ਤਾਂ ਜੇ ਕੱਲ ਨੂੰ ਬੁਖਾਰ ਆ ਗਿਆ ਜਾਂ ਦੁੱਧ ਟੁੱਟ ਗਿਆ, ਚੌਥੇ ਨੂੰ ਜਾ ਕੇ ਫੇਰ ਪੂਰਾ ਹੋ ਜਾਣਾ। ਹਾਂ ਇੱਕ ਗੱਲ ਹੈ, ਵੈਕਸੀਨ ਲਵਾ ਦਿਓ ਪਾਈ ਅੱਧਾ ਕਿਲੋ ਹੀ ਖੁਰਾਕ ਵਧਾ ਦਿਓ, ਦੁੱਧ ਟੁੱਟਦਾ ਹੀ ਨਹੀਂ। ਜੇ ਟੁੱਟ ਵੀ ਗੜਾ ਬੈਦੀ ਪਸ਼ੂ ਕਮਜ਼ੋਰੀ ਮੰਨ ਜਾਂਦੇ, ਉਹ ਦੂਜੇ ਤੀਜੇ ਦਿਨ ਸੈੱਟ ਹੋ ਜਾਂਦਾ। ਉਹਨੂੰ ਮਾੜਾ ਜਿਹਾ ਹੱਥ ਨੇ ਜਿਵੇਂ ਗੁੜ ਦਿੱਤਾ, ਤਾਕਤ ਵਾਲੀ ਚੀਜ਼ ਦੇ ਦਿਓ, ਕੋਈ ਸੌ ਗ੍ਰਾਮ ਤੇਲ ਦੇ ਦਿਓ ਦੋ ਚਾਰ ਦਿਨ। ਤੇ ਇਹ ਕੰਮ ਤੁਸੀਂ ਕਰਦੇ ਰਿਹਾ ਕਰੋ। ਵੈਕਸੀਨ ਸਾਰੇ ਭਰਾ ਵੱਧ ਤੋਂ ਵੱਧ ਟਾਈਮ ਤੋਂ ਟਾਈਮ ਲਵਾਇਆ ਕਰੋ, ਡਾਕਟਰਾਂ ਦੇ ਨਾਲ ਕਨੈਕਟ ਕਰਿਆ ਕਰੋ ਸਰਕਾਰੀ ਹਸਪਤਾਲਾਂ ਦੇ ਵਿੱਚ, ਉਹਨਾਂ ਨੂੰ ਪੁੱਛੋ ਵੀ ਸਰ ਜੀ ਵੈਕਸੀਨ ਕਦੋਂ ਆਉਂਦੀ ਹੈ, ਪਰ ਜਦੋਂ ਵੀ ਆਉਂਦੀ ਹੈ ਸਾਡੇ ਵੀ ਜ਼ਰੂਰ ਲਾ ਕੇ ਆਓ। ਤਾਂ ਜੇ ਇਸ ਤਰ੍ਹਾਂ ਪਿੰਡ ਦੇ ਮੁਕਾਬਲੇ ਤੁਸੀਂ ਸਾਰਿਆਂ ਨੂੰ ਕਹੋ ਵੀ ਸਾਰੇ ਘਰਾਂ ਦੇ ਵਿੱਚ ਜੇ ਕੋਈ ਗੁਆਂਢ ਹੈ, ਦਸ ਵੀਹ ਘਰ ਪਸ਼ੂ ਪਾਲਦੇ ਆ, ਜੇ ਉਹਨਾਂ ਚੋਂ ਪੰਜ ਘਰ ਨਹੀਂ ਵੈਕਸੀਨ ਕਰਵਾਉਂਦੇ, ਉਹਨਾਂ ਨੂੰ ਤੁਸੀਂ ਜ਼ੋਰ ਪਾ ਕੇ ਵੈਕਸੀਨ ਕਰਵਾਇਆ ਕਰੋ ਵੀਰੇ। ਠੀਕ ਹੈ ਵੀ ਵੱਡੇ ਭਾਈ ਦੇਖੋ ਨਾਲ ਇੱਕ ਬੰਦੇ ਨੇ ਤਾਂ ਮਰਨਾ ਹੀ ਆ, ਦੂਜੇ ਨੂੰ ਵੀ ਨਾ ਮਾਰੋ ਨਾਲ। ਬਿਮਾਰੀ ਇਸ ਤਰ੍ਹਾਂ ਹੀ ਹੁੰਦੀ ਹੈ, ਜਿਵੇਂ ਕੁੱਤਿਆਂ ਦੀ ਪਾਰਵੋ ਪੈ ਜਾਂਦੀ ਹੁੰਦੀ ਹੈ, ਇੱਕ ਤੂਰੇ ਨੂੰ ਪੈ ਗਈ, ਜਿੱਧਰ ਨੂੰ ਹਵਾ ਚੱਲੂ, ਜੇ ਦੂਜੇ ਘਰੇ ਵੀ ਕੁੱਤੀ ਸੂਈ ਵੀ ਉਹਦੇ ਬੱਚਿਆਂ ਨੂੰ ਵੀ ਪਊਗੀ ਪਊਗੀ ਪਾਰਵੋ। ਇੱਦਾਂ ਦੀਆਂ ਪਸ਼ੂਆਂ ਪਸ਼ੂਆਂ 'ਚ ਬਿਮਾਰੀਆਂ ਹੁੰਦੀਆਂ, ਜਿਵੇਂ ਇਨਸਾਨਾਂ 'ਚ ਵੀ ਵਾਇਰਸ ਫੈਲ ਗਈ ਮਗਰ ਜੇ। ਤਾਂ ਇਸ ਤਰ੍ਹਾਂ ਹੀ ਆ ਵੀ ਸਾਵਧਾਨੀ ਬਹੁਤ ਵੱਡੀ ਗੱਲ ਹੈ, ਸਾਵਧਾਨੀ ਵਰਤੋ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਸ਼ੇਅਰ ਕਰੋ ਬਾਈ, ਧੰਨਵਾਦ ਜੀ।